ਕਿਤਾਬ। ਆ ਖੋਲ੍ਹਾਂ ਤੈਨੂੰ ਚਾਵਾਂ ਨਾਲ, ਤੇ ਤੇਰੇ ਪੰਨਿਆਂ 'ਚ ਘਰ ਕਰ ਜਾਵਾਂ। ਹੌਲੀ ਹੌਲੀ ਤੇਰੇ ਅੱਖਰਾਂ ਦੇ ਸਾਹਾਂ ਵਿੱਚ ਵੜ ਜਾਵਾਂ। ਕੁਝ ਗੱਲਾਂ 'ਤੇ ਟਿੱਪਣੀ ਕਰਾਂ, ਕੁਝ ਗੱਲਾਂ ਦਾ ਇਹਤਰਾਮ ਕਰ ਜਾਵਾਂ। ਕੁਝ ਸੋਚਾਂ ਮੈਨੂੰ ਸੋਚਣ 'ਤੇ ਮਜਬੂਰ ਕਰਨ, ਤੇ ਕੁਝ ਸੋਚਾਂ ਨਾਲ ਸੌਖੀ ਢਲ ਜਾਵਾਂ। ਕਈ ਪੰਨਿਆਂ ਨੂੰ ਪਰਖਾਂ ਹੌਲੀ ਹੌਲੀ ਤੇਰੇ ਸੋਹਣੇ ਲਫ਼ਜ਼ਾਂ ਨਾਲ, ਤੇ ਕਈ ਪੰਨੇ ਥੋੜਾ ਛੇਤੀ ਛੇਤੀ ਪੜ੍ਹ ਜਾਵਾਂ। ਛੋਟੀ ਏਂ ਭਾਵੇਂ ਵੱਡੀ ਏਂ, ਕੁਝ ਨਾ ਕੁਝ ਸਿਖਾ ਜਾਵੇਂ, ਕਿਤੇ ਪੁਰਾਣੀਆਂ ਬਾਤਾਂ ਨਾਲ ਜੁੜਾਂ, ਕਿਤੇ ਨਵੇਂ ਤਜ਼ਰਬੇ ਨਾਲ ਘੜ ਜਾਵਾਂ। ਤੂੰ ਹਰ ਪੰਨੇ 'ਤੇ ਖਿਲਾਰ ਗੱਲਾਂ, ਕਈ ਰੰਗਾਂ ਨੂੰ ਸਵਾਰ ਦਿੰਦੀ, ਮੈਂ ਤੈਨੂੰ ਸੋਚਾਂ ਤੇ ਸਮਝਾਂ, ਤੇ ਆਪਣੀਆਂ ਸੋਚਾਂ 'ਚ ਨਿਖਾਰ ਭਰ ਜਾਵਾਂ। ਤੇਰੀਆਂ ਡੂੰਘੀਆਂ ਉੱਚੀਆਂ ਸੋਚਾਂ ਨੇ, ਜੋਤ, ਇਨ੍ਹਾਂ ਸੋਚਾਂ ਸਦਕਾ, ਕਦੇ ਸਾਗਰ ਵਿੱਚ ਟੁੱਭੀਆਂ ਲਾਵਾਂ ਤੇ ਕਦੀ ਅੰਬਰੀਂ ਉਡਾਰੀ ਚੜ੍ਹ ਜਾਵਾਂ। ਆ ਖੋਲ੍ਹਾਂ ਤੈਨੂੰ ਚਾਵਾਂ ਨਾਲ, ਤੇ ਪੜ੍ਹ ਜਾਵਾਂ, ਤੇਰੀ ਸੋਹਣੀ ਸੋਚ ਨਾਲ ਮੈਂ ਆਪਣੇ ਖ਼ਿਆਲਾਂ ਨੂੰ ਭਰ ਜਾਵਾਂ।